ਹੈਗਾ ਮੀਆਂ ਮਾਇਆ ਹੈਗਾ ਕਹਿ ਕੇ ਰੱਖ ਲੈ ਜਿਹੜਾ 2000 2000 ਰੁਪਏ ਬਣਦਾ ਤੇਰਾ ਕੋਈ ਵੀ ਅਦੋਂ ਕਹਿ ਕੇ
ਹਾਂ।
ਉਹ ਹੇਰਾ ਫੇਰੀ ਦਾ
ਦਿਖਾ ਦੀ ਮੈਂ ਮਾਦੀ ਮੈਂ ਤਾਂ ਮਾਰਾਂ ਭਾਈ।
ਤੁਸੀਂ ਦੋਏ ਦਾ ਜੋੜੀ ਤਾਂ ਦੱਸੋ ਕੀ ਦੇਣੇ, ਬਸ ਇੱਕੋ ਹੀ ਗੱਲ।
ਆ ਦੋਨਾਂ ਦਾ ਦੇਖ ਲੈ।
ਆ ਫੜ ਦੋਨਾਂ 25,000 ਦਾ ਲੈ।
25 ਦਾ ਕਿਹੜੇ ਮੈਨੂੰ ਨਹੀਂ ਆਇਆ, 25,000 ਦਾ ਮੈਨੂੰ ਕੋਈ ਦਵਾ ਦੋ।
ਫਿਰ ਤੂੰ ਫਿਰ ਯਾਰ ਐਂ ਯਾਰ ਹੁਣ ਤੂੰ ਪੈਸੇ ਤੂੰ
ਹੁਣ ਦੇ ਦੂਗਾ ਤੂੰ ਨਾ ਆਇਆ ਤਾਂ ਤੂੰ ਆਪ ਮਿੱਠੂ ਆਏ 15-15 ਹਜ਼ਾਰ ਤਾਂ ਤੂੰ ਦਬਾ ਦੇਂਗਾ ਇਹ ਬੱਕਰਾ ਦਬਾ ਦੇਂਗਾ 15।
ਵਾਧੂ ਮਿਲ ਜਾਂਦੇ ਨੇ ਯਾਰ।
ਉਹ ਗਿਆ ਹੁਣ ਟਾਈਮ ਉਹ ਜਿਹੜੇ ਪਹਿਲੇ ਜਿਹੜੇ ਵਿਕੇ।
ਉਹ ਪਹਿਲੇ ਇੱਕ ਚੱਲ ਇੱਕ ਤਾਂ ਲਾ ਲਾ ਪਹਿਲਾਂ ਫਿਰ ਕਿੰਨੇ ਹੈਗਾ?
ਹੈਂ?
ਉਹ ਪਹਿਲਾਂ ਨਿੱਕਾ ਹੈਗਾ। ਚੱਲ ਪੱਠ ਭਾਰੀ ਹੈ, ਚੱਲ ਨਹੀਂ ਮੰਨਦੇ।
ਹਾਂ।
ਉਹ ਪਹਿਲਾਂ ਨਿੱਕਾ ਇੱਕ ਤਾਂ ਜੰਮੀ ਭੈਣ ਦਾ ਛੋਟਾ ਹੈ।
ਆਹੋ, ਉਹ ਚ ਕੀ ਆ?
ਹਾਂ।
ਆ ਵੀ ਚੱਲ।
ਹਾਂ।
12 ਕਿਲੋਮੀਟਰ।
ਉਹ ਨੋ ਮਾਰਦਾ ਚੱਲ ਆਦਾ ਨਰੋਆ ਪੱਠ ਵੀ ਨਰੋਈ ਹੈ। ਉਹ ਇੱਕ ਮਾਰਦਾ ਹੈਗਾ।
ਹਾਂ, ਕਿੰਨੇ ਗੋਸ਼ਤ ਕੱਢਦਾ ਉਹਨੇ?
ਉਹ 15 ਕਿਲੋ ਹੋ।
18 किलो से नीचे नहीं है गोश्त आएगा, बना लो। ਜੇ 18 ਕਿਲੋ ਗੋਸ਼ਤ ਨਾ ਨਿਕਲੇ ਨਾ, ਮੈਂ ਪੈਸਾ ਛੱਡ ਦੂੰ।
ਜਾਂ ਤੂੰ ਯਾਰ ਜੇ ਇਹ ਖੜ ਜਾ, ਜੇ ਕਿਵੇਂ ਮਰਜ਼ੀ ਆ, ਤੂੰ ਯਾਰ ਹਿਸਾਬ ਨਾਲ ਪੁੱਛ ਦੇ ਦੇ ਦੇਣੇ ਤੇ ਤੈਨੂੰ ਨਹੀਂ ਪਾਣੇ ਯਾਰ, ਇਹ ਜਾਂਦਾ ਹੋਊ ਲੰਡੀ।
ਹਾਂ, ਲੈਣਾ ਦੋਨੋਂ ਬੱਕਰਾ ਜੋੜੀ ਦੇ ਤੁਸੀਂ ਲੈਣ ਤੱਕ ਮਿੱਠੂ ਇੱਕੋ ਹੀ ਕਹਿਣਾ ਮੈਂ, ਤੂੰ ਮੇਰਾ ਭਾਈ ਹੈ, ਮਾਲ ਬਚਾਉਣਾ ਵੀ ਹੈ, ਹਰ ਇੱਕ ਜਗ੍ਹਾ ਮੰਡੀ ਤੇ ਮਿਲਦੀ ਹੂੰ। ਆ ਇੱਕੋ ਹੀ ਲਾਸਟ ਮੈਂ ਤੈਨੂੰ 32,000 ਦੇਣੇ, 1 ਰੁਪਿਆ ਘੱਟ ਨਹੀਂ ਦੇ ਦੇਣੇ, ਚਾਹੇ ਵਿਕੇ ਜਾਂ ਨਾ ਵਿਕੇ ਬਸ।
32 ਕਿੰਨਾ ਹੁੰਦਾ ਹੈ?
30 ਤੇ 2।
ਪੜਾ ਕੇ ਯਾਰ।
ਅਜੇ ਵਿਕ ਲੈਣਾ ਹੋ ਤਾਂ ਲੈ ਲਿਓ, ਮੈਂ ਤਾਂ ਇਹ ਤਾਂ ਥੱਲੇ ਤੇ ਮੈਂ ਸਿਰਫ ਤੁਹਾਨੂੰ ਗਿਆ ਹਲੇ, ਮੈਂ ਆਲੋ ਕਿਸੇ ਦੇ ਨਹੀਂ ਗਿਆ।
ਐਂ ਕਰ ਯਾਰ, ਇੱਕ ਮਿੰਟ ਮੇਰੀ ਗੱਲ ਸੁਣ ਯਾਰ, ਪਹਿਲਾਂ ਮੇਰੀ ਵੀ ਸੁਣ ਲੈ, ਮੇਰੀ ਵੀ ਸੁਣ ਲੈ, ਮੈਂ ਵੀ ਤੈਨੂੰ ਇੱਕ ਵਾਰੀ ਕਹੂੰਗਾ।
ਹਲੇ ਮੈਂ ਬਸ।
ਪਹਿਲਾਂ ਮੇਰੇ ਤੇ ਸੁਣ ਲੈ ਯਾਰ, ਤੂੰ ਮੈਂ ਆਪ ਹੀ ਦਾਲ ਬਲੀ ਜਾਂਦਾ ਯਾਰ।
ਬੋਲੋ ਸਹੀ, ਬਹੁਤ ਸੁਣ।
ਤੂੰ ਹੱਥ ਵਰ ਗਈ ਜੇ ਪਾ ਲੱਗਦਾ ਹੈ। ਐ ਖਾ ਲਿਆ ਕਰ ਮਾੜੀ ਮੋਟੀ।
ਖਾ ਕੇ ਆਇਆ।
ਲੈ ਕਰੋ ਤੇਰਾ ਬੱਕਰਾ ਪਰ ਤੇਰਾ ਬੱਕਰਾ ਛੱਡਤਾ।
ਕਿਹੜਾ ਬੱਕਰਾ ਛੱਡਦਾ?
ਚੱਲੜਾ।
ਅੱਛਾ।
ਤੇ ਇੱਕ ਦੇ ਨਾਲ ਉਹ ਸ਼ੇਰੀ ਪੱਠ ਆ।
ਅੱਛਾ ਜੀ।
ਇੱਕ ਦੇ ਵੱਡਾ ਬੱਕਰਾ।
ਠੀਕ ਹੈ ਜੀ।
ਗੱਲ ਸਮਝ ਗਿਆ?
ਦੋ ਦਾ।
ਦੋ ਦਾ ਉਹਨੂੰ ਤੇ ਇਹ ਮੈਨੂੰ ਪਤਾ ਯਾਰ ਇਹਦਾ ਵਿਆਹ ਦਾ ਕੰਮ ਆਗਾ, ਜੇ ਇਹਦੇ ਨਹੀਂ ਵਿਆਹ ਸਾਡੇ ਚੱਲ ਇਹ ਮੇਰੇ ਲਾਲ ਜੇ ਇਹਦੇ ਲਾਲ ਹੈ ਕੋਈ ਜੇ ਘਰ ਬੁਰਾ ਨਾ ਕਰਿਆ ਮੂਹਰੇ ਹੋ ਗਈ ਕਹੀ ਜਾਣਗੇ।
ਹਾਂ, ਸਹੀ ਗੱਲ ਹੈ।
ਤੂੰ ਮੇਰੇ ਹਾਂ ਮਰਿਆ ਵੀ ਫਾਸੇ ਫਲਾਣਾ ਟਮਕਾ ਲਗਾ ਕੱਢੀ ਜਾਂਦਾ ਹੈ।
ਸਹੀ ਗੱਲ ਹੈ। ਨਹੀਂ ਕਹਿਣਗੇ ਤਾਂ ਜਾਣ ਪਛਾਣ।
ਲੈ ਫੜ। ਦੋ ਘੱਟ 30 ਦੇ ਹੋ ਗਏ।
ਕਿਹੜੀ ਜੀ?
ਦੋਨੇ ਹੈ।
30 ਦੀ ਤੇ ਸਾਨੂੰ ਪੈਂਦਾ ਦੋ ਬੱਕਰਾ ਪੈਂਦਾ, 16,000 ਦਾ ਬੱਕਰਾ ਲੈ ਕੇ ਆਇਆ ਮੈਂ ਉਹ ਪੱਟ।
ਤੇ ਯਾਰ ਦੋਨੇ ਦੇ ਰਾਹ ਨੂੰ ਕੱਢ ਲੈ ਤੂੰ ਮੇਰੇ ਤੇਰਾ ਇਹ ਵੀ ਵਿਕ ਜੂ।
ਹੂੰ। ਲੈਣਾ 35,000 ਤੇ 1 ਰੁਪਇਆ ਕੱਟ ਨਹੀਂ ਲੈਣਾ, ਲੈ ਲਓ, ਨਹੀਂ।
ਔਰ ਯਾਰ ਮੈਂ ਇੱਧਰ ਭੱਜ ਗਿਆ ਭੈਣ ਤੁਸੀਂ ਕੀ ਕਰਨਾ ਯਾਰ, ਇੱਧਰ ਕੀ ਇੱਥੇ ਤੇਰਾ ਕਿੱਧਰ ਹੈ?
ਰੋਟੀ ਅੱਜ ਅੱਧੀ ਖਾਇਆ, ਅੱਧੀ ਰਹਿੰਦੀ ਹੈ ਰੋਟੀ।
ਚੱਲ ਰੋਟੀ ਜਾ।
ਕਹਿੰਦਾ ਰੋਟੀ ਖਾ ਲਾ ਤੂੰ ਜੇ ਤੇਰੇ ਮਨ
ਨਹੀਂ, ਨਹੀਂ, ਨਹੀਂ।
ਜਾਂ ਜਦੋਂ ਤੂੰ ਰੋਟੀ ਖਾ ਲੈ ਜਾਂ ਫਿਰ ਪਸ਼ੂ ਵੇਚ ਲੈ।
ਯਾਰ ਰੋਟੀ ਬਣਾ ਲਾ।
ਬਸ ਤੈਨੂੰ ਕਹਤਾ ਹੁਣ।
ਹਾਂ।
ਠੀਕ ਹੈ ਗੱਲ।
ਲੈ ਫੜ।
ਮੈਂ ਬੋਲਤਾ
ਆ ਹਟ ਜਾ ਮੱਛਰ ਨਾ।
ਆ ਹਾਂ।
ਆ ਫੜ ਸਹੀ ਮੋੜੀ ਨਾ ਹੁਣ ਦੋਨੇ 30 ਦੇ ਹੋ ਗਏ।
35,000 ਮੈਂ ਯਾਰ ਕਿਸੇ ਨੇ ਕਿਹਾ, ਮੈਂ ਪਹਿਲੇ ਜਦ ਮਰਜ਼ੀ 18,000 ਬੱਕਰੀ ਵੇਚਦਾ ਮੈਂ, ਪੱਟ ਵੇਚਦਾ ਮੈਂ ਮੰਡੀ।
ਉਹ ਯਾਰ ਮੈਂ
ਮੁੱਲਾਪੁਰ ਤੇਰੇ ਸਾਹਮਣੇ ਵੇਚੂੰਗਾ।
ਗਾਹਕ ਸ਼ਰਮ ਆ ਜਾਂਦਾ ਯਾਰ ਹੁਣ।
ਅਬ ਵੇਚਿਆ ਯਾਰ, ਕਾਲੇ ਰੰਗ ਦੇ ਪੱਟ ਵੇਚੇ ਨਾ, ਕਿੰਨੇ ਵੀ ਹੈ?
ਉਹ ਯਾਰ
ਨਜ਼ੀਰ ਨੂੰ ਦਿੱਤਾ, ਨਜ਼ੀਰ ਲੈ ਕੇ ਗਿਆ 17,000 ਦਾ।
ਉਹ ਤੂੰ ਕਿੱਥੇ ਕਹਿੰਦਾ ਹੈਗਾ?
ਹੈਂ?
ਕਿੱਥੇ ਕਹਿੰਦਾ ਤੂੰ ਯਾਰ?
ਕੀ?
ਜਿਹੜਾ ਮਾੜਾ ਮਾੜਾ ਫਿਰ ਕੱਢ ਦੇਣਾ ਯਾਰ।
ਹਾਂ।
ਬੋਲ ਤੋ।
ਜਿਹੜਾ ਮਾੜਾ ਮਾੜਾ ਫਰਕ ਪਿਆ ਨਾ, ਮੈਨੂੰ ਮਾਰੂਗਾ ਯਾਰ ਇਹਦਾ ਭੈਣ ਦੀ ਹੁੱਦੀ ਨਾਲ ਇਹਦਾ।
ਦਾਣਾ ਨਹੀਂ ਬੱਚੇ।
ਇਹਦਾ ਮੈਂ ਵਿੱਚ ਮੀਟ ਦੇ ਵਿੱਚ ਮੇਰੇ ਉਹ ਮਿਸਕ ਹੋ ਜੂ, ਇਹ ਵੀ ਰੱਜੂਗਾ, ਉਹ ਮਗਰ ਰੱਜਣਗੇ।
ਹਾਂ, ਇੰਨੇ ਦੋ Nott.
ਕਾਹਨੂੰ ਬੋਣੀ ਖਰਾਬ ਕਰਦਾ ਯਾਰ?
ਉਹ ਨਹੀਂ, ਮੈਂ ਨਹੀਂ ਖਰਾਬ ਕਰਦਾ। ਤੁਸੀਂ ਲਾਓ ਤਾਂ ਰੇਟ ਲਵਾਓ ਤਾਂ ਸਹੀ।
ਕੋਈ ਸ਼ਰਾ ਕਰ ਦਿਓ ਮਾੜਾ ਮੋਟਾ, ਮਾੜਾ ਮੋਟਾ ਜਿਹਾ ਕਰ ਦਿੰਦਾ ਥੋੜਾ ਜਿਹਾ।
ਨਹੀਂ ਨਹੀਂ, ਉੱਤੇ ਪੈ ਜਾਣਗੇ, ਇੱਧਰ ਆਪਣੇ ਮੁੱਲ ਲੈਣ ਚ ਫਾਇਦਾ।
ਉਹ ਨਹੀਂ, ਉਹ ਚੀਜ਼ ਕਿਸੇ ਹੋਰ ਆ, ਮੈਂ ਲੈ ਕੇ ਆ ਸੀਗਾ, ਉਹ ਗਾਲੀ ਕੱਢੀ ਨੇ।
ਚੀਜ਼ ਉਹ ਦੋਨੋਂ ਪੇਟਾ ਬੱਕਰੀ ਮੋੜ ਦੇਣਗੇ।
ਆ ਤਾਂ ਮੈਂ ਮੁੱਲ ਇਹ ਤਾਂ ਊਂ ਪੱਟਾ, ਅਗਲਾ ਕਹੂਗਾ ਵੀ ਬੱਕਰੀ ਖਵਾ।
ਉਹ ਨਹੀਂ, ਬੱਕਰੀ ਬੁੱਕਰੀ ਦਾ ਕੀ ਬੱਕਰੇ ਵਰਗੀ ਹੈ, ਬੱਕਰੇ ਵਰਗੀ ਪੱਠ।
ਪੈਰ ਦੇ ਖੱਸੀ ਹੈ।
ਕਹ ਤੂੰ ਇਹਨਾਂ ਨੂੰ ਕਰ ਲਾ, ਦੋਨਾਂ ਨੂੰ ਕਰ ਲਾ, ਇਹਨੂੰ ਰਹਿਣ ਦੇ।
ਆ ਦੋਨੇ ਦੇ ਯਾਰ, ਤੂੰ ਪੱਠ ਪੱਠ ਛੱਡ ਦਈਏ।
ਹਾਂ ਸਰ।
ਲੈ ਫੜ, ਦੋਨੇ ਦੋ ਕਿੰਨੇ ਦੇ ਆ? ਚੱਲ ਇਹਨੂੰ ਰੱਖ ਲੈ ਭਾਰੀ ਨੂੰ। ਆ ਦੋਨੇ ਕਿੰਨੇ ਦੇ ਆ?
ਨਹੀਂ, ਤੈਨੂੰ ਕਹਤਾ।
ਦੱਸ ਵੀ।
32,000 ਦਾ ਗਿਆ।
ਬੱਤੀ ਬੁੱਤੀ ਦਾ ਤੇਰਾ ਬਾਹਲਾ ਯਾਰ।
32।
ਮੈਂ 25 ਲਾਇਆ।
25 ਤੇ ਕਿਹੜੇ ਹਿਸਾਬ ਨਾਲ ਦੇ ਦਾਂਗਾ?
ਮੈਂ ਤਾਂ 20 ਲਾਉਂਗਾ।
ਲਾਓ।
ਤੂੰ 40 ਮੰਗ।
2 ਰੁਪਏ ਲਾਓ ਤੁਸੀਂ, 2 ਰੁਪਏ ਲਾਓ। ਮੈਂ ਤਾਂ ਮੰਡੀ ਹੈ, ਮੈਂ ਕਿਉਂ ਮੈਂ ਬਿਲਕੁਲ ਇਹ ਗੱਲ ਸਹੀ ਹੈ ਜੀ, ਮੰਡੀ ਹੈ, ਮੈਂ ਕਿੰਨੇ
ਤੂੰ ਆਪਦੇ ਹਿਸਾਬ ਨਾਲ ਮੰਗ ਰਹੇ ਨੇ, ਆਪਦੇ ਹਿਸਾਬ ਨਾਲ ਲਾਤਾ।
ਉਹ ਯਾਰ ਦਿੰਦਾ ਨਹੀਂ ਪੁੱਛ ਰਿਹਾ ਅੱਜ, ਮੈਨੂੰ ਪਤਾ ਇਹ ਮੇਰੇ ਨਾਲ ਆਕੜਿਆ ਹੋਇਆ ਹੈਗਾ।
ਕੜਿਆ ਵੀ ਨਹੀਂ ਹੈ।
ਕੋਈ ਮਗਰੀ ਦਾ ਮੈਂ ਤਾਂ ਤੈਨੂੰ ਕੁਛ ਕਿਹਾ ਨਹੀਂ।
ਹੋ ਗਿਆ ਉਹ ਰਾਜੂ ਮਗਰ।
ਲੈ ਵੀ ਫੇਰ ਤੇਰੇ 30,000 ਦੇ ਲਾ ਲਾ ਮਸਾਂ ਬਸ, ਲੈ ਪੈਸੇ 5 ਮਿੰਟ ਕੱਢ।
ਆ ਕੱਢਦਾ, 10,000 ਰੁਪਏ ਲੱਗ ਦਿੰਦਾ, ਗੂਗਲ ਪੇ ਕਰ।
ਹਾਂ ਬਸ ਗੂਗਲ ਪੇ ਕਰ ਦੀ। 3 4 5 6 7 7 8 9 20,000 ਗੂਗਲ ਪੇ ਪਵਾ ਦਾ ਆਪਦਾ।
10। ਦੇ ਨੰਬਰ।
ਨੰਬਰ ਦੇ ਦੇ ਬਾਈ। ਕੋਈ ਹੈ ਨਹੀਂ ਮਾੜਾ ਮੋਟਾ ਟੁੱਟੇ ਟੱਟੇ ਹੋਰ ਹੈ ਨਹੀਂ? ਕਈ ਨੂੰ ਕੋਈ ਨੂੰ ਆਉਣਗੇ।
ਹਾਂ ਹਾਂ।
ਜਿਹੜਾ ਮੇਰਾ ਵਾਲਾ ਐ ਕਰੀ, ਇਧਰ ਹੀ ਛੱਡ ਦੀ।
ਕੋਈ ਨਹੀਂ, ਇੱਧਰ ਛੱਡ।
ਇਹ
20,500 ਛੱਡ ਦੇ।
ਕੋਈ ਨਹੀਂ, 20.5 ਛੱਡ ਦੇ।